ਹਾਂਜੀ, ਜਿਵੇਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਜੀਵ ਜੰਤ ਨੂੰ ਪੈਦਾ ਕੀਤਾ, ਪਸ਼ੂ ਨੂੰ, ਪੰਛੀਆਂ ਨੂੰ ਪੈਦਾ ਕੀਤਾ, ਇਨਸਾਨ ਨੂੰ ਪੈਦਾ ਕੀਤਾ, ਇਦਾਂ ਹੀ ਹੋਰ ਵੀ ਬਹੁਤ ਸਾਰੀਆਂ ਜੂਨਾਂ ਨੇ ਜਿਹੜੀਆਂ ਸਾਡੀ ਸੋਚ ਤੋਂ, ਸਮਝ ਤੋਂ, ਸਾਡੀ ਪਹੁੰਚ ਤੋਂ ਪਰੇ ਆ। ਤੇ ਕਈ ਵਾਰ ਜਦੋਂ ਉਹਨਾਂ ਦੇ ਵਿੱਚੋਂ ਕੁਝ ਸਾਨੂੰ ਦਿਖਾਈ ਦਿੰਦਾ ਤਾਂ ਫਿਰ ਇਨਸਾਨ ਉਹਦੇ ਬਾਰੇ ਸੋਚ ਕੇ, ਸਮਝ ਕੇ ਪਰੇਸ਼ਾਨ ਹੋ ਜਾਂਦਾ। ਕਈ ਵਾਰ ਸਾਨੂੰ ਯਕੀਨ ਨਹੀਂ ਹੁੰਦਾ ਵੀ ਅਸੀਂ ਕੀ ਦੇਖ ਲਿਆ। ਇਦਾਂ ਦਾ ਹੀ ਇੱਕ ਵਾਕਿਆ ਕੈਮਰੇ ਦੇ ਵਿੱਚ ਰਿਕਾਰਡ ਕੀਤਾ ਕਿਸੇ ਬੰਦੇ ਨੇ। ਬੰਦਾ ਆਪਣੀ ਵਾਈਫ ਦੇ ਨਾਲ ਕੱਚੇ ਰਾਹ ਦੇ ਉੱਤੇ ਗੱਡੀ ਦੇ ਵਿੱਚ ਜਾ ਰਿਹਾ ਸੀ ਤਾਂ ਉਹਨੂੰ ਅਚਾਨਕ ਹੀ ਸਾਹਮਣੇ ਉਹਦੀ ਲਾਈਟ ਪੈਂਦੀ ਆ ਤਾਂ ਉਹਨੂੰ ਦਿਸਦਾ ਕਿ ਇੱਕ ਬੰਦਾ ਤੁਰਿਆ ਜਾਂਦਾ ਤੇ ਉਹਦੇ ਉੱਤੇ ਕਿਸੇ ਜੀਵ ਨੇ, ਕਿਸੇ ਅਜੀਬ ਜਿਹੇ ਜੀਵ ਨੇ ਉਹਦੇ ਉੱਤੇ ਹਮਲਾ ਕੀਤਾ। ਉਹ ਬੰਦਾ ਹਜੇ ਤੱਕ ਜਿਉਂਦਾ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਪਰ ਇਹ ਜੀਵ ਕੀ ਆ, ਇਹਦੇ ਬਾਰੇ ਸਮਝ ਨਹੀਂ ਆ ਰਹੀ। ਉਹ ਕਹਿੰਦਾ ਵੀ ਇਹ ਨਾ ਤਾਂ ਕੋਈ ਭਾਲੂ ਸੀਗਾ, ਨਾ ਹੀ ਕੋਈ ਇਦਾਂ ਦਾ ਜੀਵ ਸੀ ਜਿਹਦੇ ਬਾਰੇ ਆਪਾਂ ਜਾਣਦੇ ਹੋਈਏ। ਪਰ ਉਹ ਕਹਿੰਦਾ ਵੀ ਉਹ ਦੇਖਣ ਨੂੰ ਬਹੁਤ ਵੱਡਾ ਸੀ, ਕਾਲੇ ਰੰਗ ਦਾ ਸੀ ਤੇ ਉਹਦਾ ਜਿਹੜਾ ਮਾਸ ਸੀਗਾ ਉਹ ਇਦਾਂ ਹੁੰਦਾ ਜਿਵੇਂ ਚਾਮ ਚੜਿੱਕ ਦਾ ਮਾਸ ਲਮਕਦਾ ਹੁੰਦਾ, ਪਤਲਾ ਜਿਹਾ, ਤੇ ਉਹਦੀਆਂ ਲੱਤਾਂ, ਬਾਹਾਂ ਸਭ ਕੁਝ ਇੱਕੋ ਜਿਹਾ ਹੀ ਸੀਗਾ। ਕਾਫੀ ਵੱਡਾ ਸੀ ਉਹ। ਤੇ ਉਹਨੇ ਹੈ ਕੀ ਚੀਜ਼ ਆ, ਇਹਦੇ ਬਾਰੇ ਹਜੇ ਤੱਕ ਕੋਈ ਪੁਖਤਾ ਸਬੂਤ ਜਾਂ ਕੋਈ ਪੁਖਤਾ ਜਾਣਕਾਰੀ ਹਜੇ ਨਹੀਂ ਮਿਲੀ ਹੈਗੀ। ਇੰਨਾ ਜ਼ਰੂਰ ਦੱਸਿਆ ਗਿਆ ਕਿ ਇਹ ਵੀਡੀਓ ਆ ਜਿਹੜੀ ਇਹ ਥਾਈਲੈਂਡ ਸਾਈਡ ਤੋਂ ਆਈ ਆ। ਅੱਗੇ ਜੋ ਵੀ ਅਪਡੇਟ ਆਇਆ ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਤੇ ਜੇ ਤੁਹਾਡੇ ਚੋਂ ਕਿਸੇ ਨੂੰ ਪਤਾ ਲੱਗਿਆ ਤਾਂ ਤੁਸੀਂ ਵੀ ਜ਼ਰੂਰ ਸਾਂਝਾ ਕਰਿਓ ਵੀ ਇਹ ਕੀ ਚੀਜ਼ ਹੋ ਸਕਦੀ ਹੈ। ਧੰਨਵਾਦ।